ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਦਾ ਨਵ ਕਲੈਕਸ਼ਨ ਬੁਟੀਕ ਤੇ। ਉਮੀਦ ਕਰਦੀ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਤੇ ਆਪਣਾ ਗਿਵ ਪ੍ਰੋਗਰਾਮ ਚੱਲ ਰਿਹਾ ਹੈਗਾ, ਜੋ ਕਿ ਆਪਾਂ ਨੂੰ ਫਸਟ ਕਮੈਂਟ ਕਰੂਗਾ, ਜਿਸ ਦਿਨ ਵੱਧ ਤੋਂ ਵੱਧ ਕਮੈਂਟ ਹੋਣਗੇ ਉਹਨਾਂ ਕਮੈਂਟਾਂ ਵਿੱਚੋਂ ਆਪਾਂ ਵਿਨਰ ਚੁਣਾਂਗੇ। ਜੋ ਵੀ ਵਿਨਰ ਹੋਣਗੇ ਉਹਨਾਂ ਨੂੰ ਆਪਾਂ ਹੈਂਡ ਵਰਕ ਦੇ suit free of cost gift ਕਰਾਂਗੇ। ਬਹੁਤ ਸੋਹਣੇ ਸੂਟ ਗਿਫਟ ਕਰਾਂਗੇ ਤੇ ਤੁਸੀਂ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਤੇ ਕਮੈਂਟ ਕਰਨੇ ਹੈਗੇ ਆ। ਤੇ ਅੱਜ ਆਪਾਂ ਲੈ ਕੇ ਆਏ ਹੈਗੇ ਆ ਪਿਓਰ ਪਸ਼ਮੀਨੇ ਦੇ ਸੂਟ। ਪਸ਼ਮੀਨੇ ਦੇ ਸੂਟ ਵਧੀਆ ਪਸ਼ਮੀਨਾ ਰਹੂਗਾ, ਰੀਵਾ ਬ੍ਰਾਂਡ ਦਾ ਪਸ਼ਮੀਨਾ ਰਹੂਗਾ, ਪਿਓਰ ਪਸ਼ਮੀਨਾ ਰਹੂਗਾ। ਪਹਿਲਾ ਸੂਟ ਦਿਖਾਉਂਦੇ ਹਾਂ ਤੁਹਾਨੂੰ। ਇਹ ਰਸਟ ਜਿਹੀ ਸ਼ੇਡ 'ਚ ਹੈ, ਇਸ ਤਰ੍ਹਾਂ ਦਾ ਰਸਟ ਸ਼ੇਡ ਹੈ, ਇਸ ਤਰ੍ਹਾਂ ਡਿਜ਼ਾਈਨਿੰਗ ਬਣੀ ਹੋਈ ਹੈ। ਥੋੜ੍ਹਾ ਜਿਹਾ ਮੌਸਮ ਖਰਾਬ ਹੋਣ ਕਰਕੇ ਰੋਸ਼ਨੀ ਸਹੀ ਨਹੀਂ ਆ ਰਹੀ, ਇਸ ਕਰਕੇ ਬੁਟੀਕ ਤੋਂ ਬਾਹਰ ਹੋ ਕੇ ਬਣਾਉਣੀ ਪੈ ਰਹੀ ਹੈ। ਓਰੀਜਨਲ ਵੇ 'ਚ ਹੀ ਤੁਹਾਨੂੰ ਆਊਗਾ। ਇਸ ਤਰ੍ਹਾਂ ਲਾਈਨਿੰਗ ਵਾਲੀ ਬਾਟਮ ਲੱਗੀ ਹੋਈ ਹੈ। ਇਸ ਤਰ੍ਹਾਂ ਦਾ ਬਹੁਤ ਖੁੱਲ੍ਹਾ ਸ਼ਾਲ ਹੈ, ਸਟਾਲ ਕਮ ਸ਼ਾਲ ਹੀ ਹੈ। ਇਸ ਤਰ੍ਹਾਂ ਦਾ ਸ਼ਾਲ ਹੈ। ਤੁਸੀਂ ਇਸ ਤਰ੍ਹਾਂ ਸ਼ਾਰਟ ਸਕਰੀਨ ਲੈਣੀ ਹੈ ਤੇ ਆਪਾਂ ਨੂੰ ਭੇਜਣੀ ਹੈ। ਇਹ ਸੂਟ ਵੀ ਆਪਾਂ ਡਿਸਕਾਊਂਟ 'ਚ ਹੀ ਦੇ ਰਹੇ ਹਾਂ। ਇਹ ਓਨਲੀ ਔਨ 450 ਰੁਪਏ ਵਿੱਚ, ਤੁਸੀਂ ਸ਼ਿਪਿੰਗ ਕੋਈ ਨਹੀਂ ਦੇਣੀ। 450 ਵਿੱਚ ਤੁਹਾਨੂੰ ਘਰ ਸੂਟ ਪਹੁੰਚਦਾ ਹੋ ਜਾਊਗਾ। Second colour and design, design ਵੀ ਵੱਖਰਾ ਹੈ ਪਸ਼ਮੀਨੇ 'ਚ, ਇਸ ਤਰ੍ਹਾਂ ਬਲੈਕ ਕਲਰ 'ਚ ਹੈ। ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਪਿਓਰ ਬਲੈਕ ਹੈ। ਇਹ ਕਮੀਜ਼ ਦਾ ਇਸ ਤਰ੍ਹਾਂ ਦੀ ਨਾਲ ਬਾਟਮ, ਇਸ ਤਰ੍ਹਾਂ ਦੀ ਬਾਟਮ ਬਣੀ ਹੋਈ ਹੈ। ਦੇਖੋ ਉਹੀ ਡਿਜ਼ਾਈਨ ਆ, ਨਜ਼ਦੀਕ ਤੋਂ ਕੈਮਰਾਮੈਨ ਨੂੰ ਕਹਿੰਦੇ ਵਿਖਾ ਦੇਣਗੇ। ਡਿਜ਼ਾਈਨ ਬਹੁਤ ਸੋਹਣਾ, ਉਹੀ ਕਲਰ ਆ ਜੋ ਕਮੀਜ਼ 'ਚ ਹੈ, ਉਹੀ ਬਾਟਮ 'ਚ ਹੈ। 3 ਮੀਟਰ ਬਾਟਮ ਰਹੂਗੀ। ਤੁਸੀਂ ਕੁਛ ਵੀ ਬਣਾ ਸਕਦੇ ਹੋ, ਸਲਵਾਰ, ਪਲਾਜ਼ੋ, ਕੁਛ ਵੀ। ਤੇ ਨਾਲ ਇਸ ਦੇ ਵੀ ਸ਼ਾਲ ਰਹੂਗਾ ਇਸ ਤਰ੍ਹਾਂ, ਜਿਸ ਤਰ੍ਹਾਂ ਬਾਟਮ 'ਚ ਹੈ ਤੇ ਕਮੀਜ਼ 'ਚ ਹੈ, ਇਸ ਤਰ੍ਹਾਂ ਦੇ ਡਿਜ਼ਾਈਨ ਰਹੂਗਾ। ਪਸ਼ਮੀਨੇ ਦੇ ਵਿੱਚ ਹੀ ਇਹ ਸੂਟ ਰਹਿਣਗੇ, ਪਸ਼ਮੀਨੇ 'ਚ ਹੀ ਸ਼ਾਲ ਰਹਿਣਗੇ। ਇਸ ਦਾ ਵੀ ਰੇਟ 450 ਹੈ। ਇਸ ਦਾ ਵੀ ਤੁਸੀਂ ਕੋਈ ਵੀ ਸ਼ਿਪਿੰਗ ਨਹੀਂ ਦੇਣੀ, 450 'ਚ ਤੁਹਾਡਾ ਸੂਟ ਘਰ ਪਹੁੰਚਦਾ ਹੋ ਜਾਊਗਾ। ਇਸ ਤੋਂ ਅੱਗੇ ਹੈਗਾ ਲਾਈਟ ਬੇਸ ਕਲਰ 'ਚ, ਇਹ ਸਕਿਨ ਟੋਨ ਹੈ, ਸਕਿਨ ਦੀ ਟੋਨ ਹੈ, ਡਾਰਕ ਸਕਿਨ ਟੋਨ ਹੈ। ਇਹ ਆਲ ਓਵਰ ਸੂਟ ਰਹਿਣਗੇ, ਪਸ਼ਮੀਨੇ ਦੇ ਇਹ ਸੂਟ ਰਹਿਣਗੇ। ਤੁਸੀਂ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ, ਦੇਖੋ ਕਿੰਨਾ ਕੂਲ ਆ ਤੇ ਹੌਲਾ ਕੱਪੜਾ। ਇਹ ਗਰਮ ਹੁੰਦੇ ਆ ਤੇ ਹੌਲੇ ਹੁੰਦੇ ਆ ਪਾਉਣ 'ਚ। ਡਿਜ਼ਾਈਨਿੰਗ ਤੁਸੀਂ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ। ਥੋੜ੍ਹਾ ਜਿਹਾ ਮੌਸਮ ਦੇ ਕਾਰਨ ਥੋੜ੍ਹਾ ਜਿਹਾ ਖਰਾਬੀ ਆਉਂਦੀ ਹੋਊਗੀ, ਲਾਈਟਿੰਗ ਸਹੀ ਨਹੀਂ ਹੈਗੀ, ਆਪਾਂ ਬਿਨਾਂ ਲਾਈਟ ਤੋਂ ਬਣਾ ਰਹੇ ਹਾਂ। ਸਕਿਨ ਟੋਨ 'ਚ ਡਾਰਕ ਸਕਿਨ ਟੋਨ, ਤੇ ਇਸ ਦੇ ਨਾਲ ਵੀ ਇਸ ਤਰ੍ਹਾਂ ਸ਼ਾਲ ਰਹੇਗਾ, ਪੂਰਾ ਵਧੀਆ ਸ਼ਾਲ ਰਹੂਗਾ। ਇਸ ਤਰ੍ਹਾਂ ਸ਼ਾਲ ਦੀ ਡਿਜ਼ਾਈਨਿੰਗ ਬਣੀ ਹੋਈ ਹੈ। ਸ਼ਾਲ ਦੀ ਡਿਜ਼ਾਈਨਿੰਗ ਵੀ ਤੁਸੀਂ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ। ਇਹ ਸੂਟ ਵੀ 450 ਚ ਰਹੂਗਾ, ਸ਼ਿਪਿੰਗ ਤੁਸੀਂ ਕੋਈ ਨਹੀਂ ਦੇਣੀ। ਇਹ ਸੂਟ ਵੀ ਲਾਈਟ ਸਕਿਨ ਕਲਰ 'ਚ ਰਹੂਗਾ, ਇਸ ਦੀ ਡਿਜ਼ਾਈਨਿੰਗ ਚੇਂਜ ਹੈ, ਪਸ਼ਮੀਨੇ 'ਚ ਹੀ ਸੂਟ ਰਹੂਗਾ। ਇਸ ਤਰ੍ਹਾਂ ਨਿੱਕਾ ਨਿੱਕਾ ਡਿਜ਼ਾਈਨ ਬਣਿਆ ਹੋਇਆ ਤੇ ਨਾਲ ਲਾਈਨਾਂ ਬਣੀਆਂ ਹੋਈਆਂ। ਆਲ ਓਵਰ ਸੂਟ ਰਹੂਗਾ। ਕਲਰ ਪੂਰਾ ਪਰਫੈਕਟ ਆ ਰਿਹਾ। ਕੈਮਰਾਮੈਨ ਦੱਸਣਗੇ ਵੀ ਤੁਹਾਨੂੰ ਕਿੱਦਾਂ ਦਾ ਆ ਰਿਹਾ।
ਵਾਈਟ ਜਿਹਾ ਸ਼ੋਅ ਹੁੰਦਾ ਵਿੱਚ ਵਿੱਚ ਮਾੜਾ ਜਿਹਾ।
ਇਹ ਸਕਿਨ ਟੋਨ 'ਚ ਹੀ ਹੈ, ਇਹ ਸਕਿਨ 'ਚ ਹੀ ਹੈ, ਰੋਸ਼ਨੀ ਕਰਕੇ ਸਹੀ ਨਹੀਂ ਆ ਰਿਹਾ, ਮੌਸਮ ਜ਼ਿਆਦਾ ਖਰਾਬ ਹੈ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ, ਤੁਸੀਂ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਇਸ ਦੇ ਨਾਲ ਵੀ ਸ਼ਾਲ ਰਹੂਗਾ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਦਾ ਸ਼ਾਲ ਰਹੂਗਾ। ਜਿਸ ਤਰ੍ਹਾਂ ਆਪਾਂ ਕੱਲੇ ਪਸ਼ਮੀਨੇ ਦੇ ਸ਼ਾਲ ਲੈਂਦੇ ਹਾਂ, ਉਸ ਤਰ੍ਹਾਂ ਦਾ ਇਹ ਕੱਪੜਾ ਹੈ, ਪੂਰਾ ਵਧੀਆ ਤੇ ਹੌਲਾ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ, ਤੁਸੀਂ ਕਿਸੇ ਵੀ ਏਜ ਦਾ ਇਹ ਸੂਟ ਪਾ ਸਕਦੇ ਹੋ। ਇਸ ਤਰ੍ਹਾਂ ਕਰਕੇ ਤੁਸੀਂ ਸ਼ਾਰਟ ਸਕਰੀਨ ਲੈਣੀ ਹੈ ਤੇ ਆਪਾਂ ਨੂੰ ਭੇਜਣਾ ਹੈ। ਇਹ ਸੂਟ ਵੀ 450 ਚ ਰਹੂਗਾ, ਇਸ ਦੇ ਵਿੱਚ ਵੀ ਇੱਕ ਹੀ ਕਲਰ ਤੇ ਸ਼ਿਪਿੰਗ ਇਸ ਦੀ ਵੀ ਕੋਈ ਨਹੀਂ ਦੇਣੀ ਤੁਸੀਂ। ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹੈਗੇ ਆ, ਤੁਸੀਂ ਕਿੱਥੇ ਵੀ ਬੈਠੇ ਆ ਤੁਸੀਂ ਆਪਣੇ ਤੋਂ ਸੂਟ ਮੰਗਵਾ ਸਕਦੇ ਹੋ, ਸੂਟ ਤੁਹਾਡੇ ਘਰ ਪਹੁੰਚਦਾ ਹੋ ਜਾਊਗਾ। ਤੁਸੀਂ ਆਪਾਂ ਨੂੰ ਕਿਵੇਂ ਵੀ ਸੂਟ ਦਾ ਆਰਡਰ ਦੇ ਸਕਦੇ ਹੋ, ਗੂਗਲ ਪੇ, ਪੇਟੀਐਮ, ਕਿਸੇ ਵੀ ਮੈਥਡ ਨਾਲ ਤੁਸੀਂ ਸੂਟ ਖਰੀਦ ਸਕਦੇ ਹੋ, ਔਨਲਾਈਨ ਬਾਏ ਕਰ ਸਕਦੇ ਹੋ। ਤੇ ਆਹ ਸੂਟ ਵੀ ਪਸ਼ਮੀਨੇ 'ਚ ਰਹੂਗਾ, ਗਰਮ ਸੂਟ ਪਸ਼ਮੀਨੇ 'ਚ, ਪਿਓਰ ਪਸ਼ਮੀਨੇ 'ਚ ਰਹੂਗਾ। ਇਸ 'ਚ ਵੀ ਇੱਕ ਕਲਰ ਹੀ ਰਹਿ ਗਿਆ, ਆਪਣੇ ਵੈਸੇ ਸਾਰੇ ਲੱਗ ਚੁੱਕੇ ਆ ਬੁਟੀਕ ਤੇ, ਵੀਡੀਓ ਪਾ ਨਹੀਂ ਸਕੇ।
ਇਸ 'ਚ ਬਹੁਤ ਕਲਰ ਆਏ ਸੀਗੇ। ਇਸ ਤਰ੍ਹਾਂ ਦਾ ਮਜੰਟਾ ਜਿਹਾ ਕਲਰ ਹੈ, ਆਲ ਓਵਰ ਸੂਟ ਰਹੂਗਾ। ਵਧੀਆ ਵਾਲਾ ਪਸ਼ਮੀਨਾ ਰਹੂਗਾ। ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੇ ਕੱਪੜਾ ਵੀ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ। ਕੋਈ ਛਿੱਜਣ ਵਗੈਰਾ ਵਾਲਾ ਨਹੀਂ, ਪਿਓਰ ਪਸ਼ਮੀਨੇ ਦੇ ਸੂਟ ਰਹਿਣਗੇ। ਇਸ ਸੂਟ ਦਾ ਪ੍ਰਾਈਸ ਰਹੂਗਾ ਓਨਲੀ ਔਨ 350 ਰੁਪਏ, 300 ਤੇ 50 ਰੁਪਏ। ਤੇ ਇਸ ਦੀ ਵੀ ਸ਼ਿਪਿੰਗ ਤੁਸੀਂ ਕੋਈ ਨਹੀਂ ਦੇਣੀ ਤੇ ਇਹ ਫ੍ਰੀ ਸ਼ਿਪਿੰਗ ਤੁਹਾਡੇ ਘਰ ਪਹੁੰਚਦਾ ਹੋ ਜਾਊਗਾ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰਕੇ ਜ਼ਰੂਰ ਦੱਸਣਾ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟ ਕਰਨਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਇਸ ਧਮਾਕੇ ਦਾ ਲਾਭ ਉਠਾਉਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।